ਬਾਹਰ ਜਾਂਦੇ ਹੋ।
ਕੋਈ ਸਟਾਫ ਆਕਣ ਵਾਲੇ ਗੁਟਕੇ ਦੇਖ ਲਓ, ਸਾਰੇ ਨਵੇਂ ਪਏ ਹੋਏ ਆ।
ਓਕੇ,
ਆਪਣਾ ਆਪ ਇਹ ਕੰਮ ਕੀਤਾ ਹੋਇਆ ਸਾਰਾ।
ਡਿਸਟ੍ਰੀਬਿਊਟਰ ਵੀ ਨਵਾਂ ਲੱਗਿਆ ਹੋਇਆ ਮਿੱਤਰੋ, ਹਨਾ?
ਹਾਂ,
ਤੇ ਆ ਵੀ ਦਿਖਾ, ਮੂਹਰੇ ਗੁੱਡੀਅਰ ਦਾ ਜੋੜਾ ਲੱਗਿਆ ਹੋਇਆ, ਹਨਾ?
ਹੂੰ ਹੂੰ ਗੁੱਡੀਅਰ ਦਾ ਜੋੜਾ ਲੱਗਿਆ ਹੋਇਆ। ਤਾਂ ਦੇ ਬੈਲਟਾਂ ਦੇ ਦੇਖ ਲਓ, ਸਾਰਾ ਕੁਝ ਆਰਾਮ ਨਾਲ ਦੇ ਹੀ ਓਰੀਜਨਲ ਲੱਗਿਆ ਹੋਇਆ, ਕੋਈ ਆਪਣਾ ਸਟਿੱਕਰ ਅਲੱਗ ਨਹੀਂ ਲੱਗਿਆ ਹੋਇਆ।
ਹੂੰ ਓਕੇ ਓਕੇ ਇਹ ਕਹਿੰਦਾ ਤਿੰਨੇ ਬੰਦੇ ਜ਼ਿੰਦਗੀ ਵਿੱਚ ਸਾਹ ਸੌਖਾ ਲੈਂਦੇ ਨਾ, ਜੱਟ ਡਰਾਈਵਰ ਫੌਜੀ ਤਿੰਨੇ ਵਿਹਲੇ ਰਹਿੰਦੇ ਨਾ। ਮਿੱਤਰੋ, ਕਿਸਾਨ ਇੱਕ ਅਜਿਹੀ ਪਰਮਾਤਮਾ ਵੱਲੋਂ ਬਖਸ਼ੀ ਹੋਈ ਸ਼ਖਸੀਅਤ ਆ ਜਿਹਦਾ ਚੌਵੀ ਘੰਟੇ ਕੰਮ ਨਹੀਂ ਮੁੱਕਦਾ, ਹਨਾ? ਚਾਹੇ ਗੱਲ ਬਿਜਾਈ ਦੀ ਕਰ ਲਈਏ, ਚਾਹੇ ਗੱਲ ਕਟਾਈ ਦੀ ਕਰ ਲਈਏ, ਵੀ ਹਰ ਸਮੇਂ ਜਿਹੜਾ ਕਿਸਾਨ ਆ ਖੇਤਾਂ ਦੇ ਵਿੱਚ ਕੰਮ ਤੇ ਲੱਗਿਆ ਰਹਿੰਦਾ। ਮਾਲਕ ਨੇ ਜ਼ਿੰਦਗੀ ਦੇ ਵਿੱਚ ਉਹਨੂੰ ਕੰਮ ਹੀ ਬਖਸ਼ਿਆ। ਤੇ ਸੀਜ਼ਨ ਤੋਂ ਪਹਿਲਾਂ ਮਸ਼ੀਨ ਦੀਆਂ ਰਿਪੇਅਰਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਸੀਜ਼ਨ ਤੋਂ ਬਾਅਦ ਫਿਰ ਉਹਦੀਆਂ ਸਾਫ਼ ਸਫਾਈ ਆ, ਉਹਦਾ ਪ੍ਰੋਪਰ ਕੰਮ ਕਰਵਾ ਕੇ ਅੰਦਰ ਲਾਉਣ ਦੀ ਤਿਆਰੀ ਹੋ ਜਾਂਦੀ ਹੈ। ਮਿੱਤਰੋ, ਅੱਜ ਪਿੰਡ ਖੜੇ ਆ ਭੈਣੀ ਮਹਿਰਾਜ ਤੇ ਜ਼ਿਲ੍ਹਾ ਪੈ ਜਾਂਦਾ ਬਰਨਾਲਾ, ਤੇ ਇੱਥੇ ਨਾ ਇੱਕ ਕੰਬਾਈਨ ਵਿਕਾਊ ਖੜੀ ਹੈ। ਤੇ ਕਿਉਂਕਿ ਥੋੜਾ ਜਿਹਾ ਸਮਾਂ ਰਹਿ ਗਿਆ ਤੇ ਕੁਝ ਸਮੇਂ ਤੱਕ ਜਿਹੜੀਆਂ ਮਸ਼ੀਨਾਂ ਦੀਆਂ ਰਿਪੇਅਰਾਂ ਸ਼ੁਰੂ ਹੋ ਜਾਣੀਆਂ ਨੇ ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਸਾਰੀਆਂ ਕੰਮਾਂ ਤੇ ਲੱਗ ਜਾਣੀਆਂ ਨੇ। ਜਿਹੜੀ ਸੱਜਣੋਂ ਤੁਹਾਨੂੰ ਅੱਜ ਮਸ਼ੀਨ ਦਿਖਾਉਣ ਲੱਗਿਆ ਨਾ, ਇਹ ਭਰਾ ਉਰੀ ਹਮੇਸ਼ਾ ਪਿੰਡ ਦੇ ਵਿੱਚ ਹੀ ਮਤਲਬ ਸੀਜ਼ਨ ਲਾਉਂਦੇ ਨੇ ਤੇ ਫੁੱਲ ਗਾਰੰਟੀ ਵਾਲੀ ਹੈ। ਤੇ ਇਹ ਮਸ਼ੀਨ ਮਿੱਤਰੋ ਵਿਕਾਊ ਹੈ ਤੇ ਕਿੰਨੇ ਕੁ ਰੇਟ ਦੇ ਵਿੱਚ ਬਣ ਜੂ, ਕਿੱਦਾਂ ਦੀ ਹੈ, ਕੀ ਗੱਲਬਾਤ ਹੈ, ਉਹ ਸਾਰਾ ਪਰ ਆਪਾਂ ਨੂੰ ਬਾਈ ਉਰੀ ਡਿਟੇਲ ਦੇ ਵਿੱਚ ਦੱਸ ਦੇਣਗੇ। ਤੇ ਆਪਾਂ ਮਿਲਦੇ ਹਾਂ ਬਾਈ ਸੁਖਵਿੰਦਰ ਨੂੰ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸੁਖਵਿੰਦਰ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਕੀ ਹਾਲ ਨੇ ਜੀ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਠੀਕ ਹੋ?
ਹਾਂਜੀ ਹਾਂਜੀ।
ਤੇ ਮਸ਼ੀਨ ਵਿਕਾਊ ਕਰਤੀ ਹੈ। ਤੇ ਕਿਹੜੀ ਕੰਪਨੀ ਦੀ ਬਾਈ ਇਹ?
ਇਹ ਜੱਸੀ ਕੰਪਨੀ ਦੀ ਮਸ਼ੀਨ ਆ ਬਈ।
ਜਾਸੀ ਵਾਲਿਆਂ ਦੀ ਹੈ।
ਹਾਂ,
ਓਕੇ, ਤੇ ਬਾਈ ਇਹ ਤੁਸੀਂ ਆਪ ਨਵੀਂ ਲੈਤੀ ਸੀ ਕਿ ਇਦਾਂ ਲਿਆਂਦੀ ਸੀ?
ਨਾ ਨਾ, ਚੱਲਦੀ ਲਈ ਸੀ ਬਈ।
ਅੱਛਾ, ਚੱਲਦੀ ਲਈ ਸੀ।
ਹਾਂ ਬਈ, ਇਹ ਸਾਨੂੰ ਦੋ ਸਾਲ ਹੋ ਗਏ ਬਈ।
ਕਿੰਨਾ ਟਾਈਮ ਪਹਿਲਾਂ ਲਈ ਸੀ ਬਾਈ? ਅੱਛਾ, ਦੋ ਸਾਲ ਹੋ ਗਏ।
ਹੂੰ, ਹਾਂ ਬਈ,
ਤੇ ਹੁਣ ਫਿਰ ਇਹ ਸੇਲ ਕਰਤੀ, ਕੀ ਮਜਬੂਰੀ ਪੈ ਗਈ ਵੀ ਸੇਲ ਕਰਨ ਦੀ?
ਬਸ ਕੋਈ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ ਬਈ।
ਅੱਛਾ, ਠੀਕ ਆ ਬਾਈ।
ਮਸ਼ੀਨ ਦਾ ਸਾਰਾ ਕੰਮ ਆਪਣਾ ਹੋਇਆ ਹੋਇਆ A to Z।
ਅੱਛਾ, ਸਾਰਾ ਕੰਮ ਉਹ।
ਹਾਂ
ਤੇ ਪਹਿਲਾਂ ਕਟਰ ਤੋਂ ਸ਼ੁਰੂਆਤ ਕਰਦੇ ਆਪਾਂ, ਤੇ ਇਹ ਸਾਰੀ ਬਈ ਦੱਸ ਦਿਓ ਕੀ ਗੱਲਾਂ ਬਾਤਾਂ ਨੇ।
ਹਾਂਜੀ। ਕਟਰ ਦਾ ਵੀਰੇ ਸਾਰਾ ਕੰਮ ਹੋਇਆ ਹੋਇਆ, ਬੁਸਾਂ ਬਾਸਾਂ ਦਾ ਆਪ ਕੰਮ ਕਰਿਆ ਹੋਇਆ ਉਰੇ, ਸਾਰਾ A to Z ਕੰਮ ਕੀਤਾ ਹੋਇਆ।
ਓਕੇ, ਮਤਲਬ ਸਾਰਾ ਕੰਮ ਤੁਸੀਂ ਆਪ ਹੀ ਕਰਦੇ ਹੋ।
ਹਾਂ, ਇਹ ਆਪ ਕੀਤਾ ਬਾਈ।
ਟਾਇਰ ਇਹਦੇ ਨਾਲ ਦੀ ਹੋਣੇ ਆ, ਪੰਦਰਾਂ ਮਾਡਲ ਹੈ, ਟਾਇਰ ਨਾਲ ਦੇ ਆ।
ਹਾਂ, ਨਾਲ ਦੇ ਟਾਇਰ ਆ ਓਰੀਜਨਲ। ਹੂੰ ਹੂੰ
ਓਕੇ, ਤੇ ਧਰਮ ਇਧਰੋਂ ਵੀ ਦਿਖਾ ਦੀ ਸਾਰੀ ਕੰਡੀਸ਼ਨ, ਹਨਾ? ਤੇ ਬਾਕੀ ਬਈ ਵੱਡੀ ਗੱਲ ਇਹ ਹੁੰਦੀ ਹੈ ਕਿਉਂਕਿ ਆਪਣੇ ਨਾਲ ਜਿੰਨੇ ਵੀ ਸੱਜਣ ਜੁੜੇ ਹੋਏ ਆ ਨਾ, ਲਗਭਗ ਉਹ ਉਹ ਵਿਸ਼ਵਾਸ ਕਰਦੇ ਆ, ਉਹ ਯਕੀਨ ਕਰਦੇ ਆ।
ਹੂੰ ਹਾਂ, ਆ ਬੈਲਟਾਂ ਦੇਖ ਲਓ ਬਈ, ਸਾਰੀਆਂ ਬੈਲਟਾਂ ਵੀ ਓਰੀਜਨਲ ਨੇ, ਆਪਣੇ ਨਾਲ ਦੀਆਂ ਹੀ ਨੇ ਇਹਦੀਆਂ।
ਅੱਛਾ, ਸਾਰੀਆਂ ਕੰਪਨੀ ਦੀਆਂ ਬੈਲਟਾਂ ਨੇ ਇਹ।
ਹੂੰ, ਕੰਪਨੀ ਦੀਆਂ ਬੈਲਟਾਂ ਲੱਗੀਆਂ ਹੋਈਆਂ ਨੇ।
ਓਕੇ, ਤੇ ਜਿਵੇਂ ਆ ਵੀ ਕਹਦੀਏ ਪੁਲੀਆਂ ਪਾਲੀਆਂ, ਹਨਾ, ਚੈੱਕ ਕਰਵਾ ਦੇ ਚੰਗੀ ਤਰ੍ਹਾਂ।
ਹਾਂ
ਤੇ ਕਲਰ ਵੀ ਸਾਰੇ ਇਹਦੇ ਨਾਲ ਦੀ ਹੋਊ ਬਈ, ਹਨਾ?
ਹਾਂ, ਓਰੀਜਨਲ ਕਲਰ ਆ ਬਈ ਨਾਲ ਦਾ।
ਓਰੀਜਨਲ ਕਲਰ ਹੈ।
ਹੂੰ ਹੂੰ
ਓਕੇ ਓਕੇ, ਤੇ ਕੰਮ ਤੁਸੀਂ ਇਹ ਕਹਿੰਦੀ ਵੀ ਬੁੱਸਾਂ ਬਾਸਾਂ ਦਾ ਸਾਰੇ ਦਾ ਹੋਇਆ ਹੋਇਆ, ਮਤਲਬ ਜਾ ਕੇ ਕਰ ਕਰਾਉਣ ਦੀ ਲੋੜ ਨਹੀਂ।
ਹਾਂ ਹਾਂ, A to Z ਕੰਮ ਹੋਇਆ ਹੋਇਆ ਕਟਰ ਦਾ। ਨਾ ਨਾ, ਕੋਈ ਕਰਾਉਣ ਦੀ ਲੋੜ ਨਹੀਂ ਬਈ।
ਓਕੇ, ਤੇ ਜੇ ਗੱਲ ਕਰੀਏ ਵੀ ਮਸ਼ੀਨ ਦੀ,
ਮਸ਼ੀਨ ਦੀ ਕੰਡੀਸ਼ਨ ਦੇਖ ਲਓ, ਆ ਟਾਇਰ ਦੇਖ ਲਓ, ਨਾਲ ਦੇ ਨੇ ਸਾਰੇ।
ਮਾਡਲ ਤੁਸੀਂ ਪੰਦਰਾਂ, ਅੱਛਾ ਟਾਇਰ ਨਾਲ ਦੇ ਨਹੀਂ ਤਾਂ,
ਮਾਡਲ ਦੇਖ ਲਓ, ਪੰਦਰਾਂ ਮਾਡਲ ਟਾਇਰ ਨੇ।
ਹਾਂ ਬਾਕੀ ਮਾਡਲ ਦੋ ਹਜ਼ਾਰ ਪੰਦਰਾਂ ਹਨਾ, ਨਾਲ ਦੇ ਟਾਇਰ ਨੇ।
ਹੂੰ ਹੂੰ
ਤੇ ਆਹ ਹੁੱਕ ਤੋਂ ਵੀ ਦਿਖਾ ਦੀ ਧਰਮੇ।
ਹੂੰ ਹੂੰ ਹੁੱਕ ਦਿਖਾ ਦੇ ਬਈ।
ਬਾਕੀ ਬਈ ਵੱਡੀ ਗੱਲ ਇਹ ਦੱਸਿਓ, ਤੁਸੀਂ ਜਿਵੇਂ ਦੱਸ ਦਿੱਤੀ ਵੀ ਆਪਾਂ ਪਿੰਡ ਦੇ ਹੀ ਤੁਸੀਂ, ਅੱਛਾ ਪਿੰਡ ਦੇ ਸੀਜ਼ਨ ਲਾਉਣੇ ਹੋ,
ਹਾਂ, ਪਿੰਡ ਦਾ ਸੀਜ਼ਨ ਲੱਗਾ ਹੋਇਆ ਬਈ, ਆਪਾਂ ਬਾਹਰ ਲੈ ਕੇ ਨਹੀਂ ਗਏ, ਪਿੰਡ ਦੀ ਸਾਰਾ ਸੀਜ਼ਨ ਲੱਗਿਆ ਹੋਇਆ। ਬਾਕੀ ਤੁਹਾਨੂੰ ਹੁੱਕ ਦੱਸਦੀ ਆ।
ਕੋਈ ਸਪੇਸ? ਹਾਂ ਬਿਲਕੁਲ, ਕੋਈ ਕਿਉਂਕਿ ਜਦੋਂ ਆਪਾਂ ਬਾਹਰ ਜਾਂਦੇ ਹਾਂ।
ਹਾਂ, ਆਹ ਕੋਈ ਸਟਾਫ ਆਕਣ ਵਾਲੇ ਗੁਟਕੇ ਦੇਖ ਲਓ, ਸਾਰੇ ਨਵੇਂ ਪਏ ਹੋਏ ਆ।
ਓਕੇ,
ਆਪਣਾ ਆਪ ਇਹ ਕੰਮ ਕੀਤਾ ਹੋਇਆ ਸਾਰਾ।
ਅੱਛਾ ਸਾਰਾ ਕੰਮ ਕੀਤਾ ਹੋਇਆ।
ਹੂੰ ਹੂੰ
ਸਹੀ ਗੱਲ ਹੈ, ਵਿੱਚੋਂ ਬਾਕੀ ਕੰਡੀਸ਼ਨ ਹੀ ਦੱਸ ਦਿੰਦੀ ਆ ਚੀਜ਼ ਦੀ, ਹਨਾ।
ਹਾਂ, ਵਿੱਚੋਂ ਦੇਖ। ਹਾਂ।
ਸਫਾਈ ਚ ਹੈ ਯਾਰ ਮਸ਼ੀਨ ਤਾਂ ਤੁਹਾਡੀ ਬਈ, ਹਨਾ।
ਹੂੰ ਹੂੰ
ਜਿਹੜੇ ਹਿਸਾਬ ਨਾਲ ਪੰਦਰਾਂ ਮਾਡਲ ਆ ਯਾਰ, ਕੇਅਰ ਵੀ ਹੈਗੀ ਹੈ। ਤੇ ਬਾਕੀ ਬਈ ਜੇ ਇੱਧਰਲੀ ਗੱਲ ਕਰ ਲਈਏ।
ਹਾਂ ਵੀਰੇ, ਆ ਦੇਖ ਲਓ ਬੈਲਟਾਂ, ਜਿਵੇਂ ਆਹ ਬੈਲਟ ਆ, ਇਹ ਸਾਰੀ ਨਵੀਂ ਪਈ ਹੋਈ ਆ।
ਅੱਛਾ,
ਆਪਣਾ ਸਾਰਾ ਜਿੰਨੇ ਬੈਰਿੰਗਾਂ ਦਾ ਕੰਮ ਆ, ਸਾਰਾ ਆਪ ਕੀਤਾ ਹੋਇਆ, ਸਾਰੇ ਨਵੇਂ ਪਾਏ ਹੋਏ ਆ।
ਓਕੇ। ਅੱਛਾ, ਸਾਰੇ ਬੈਰਿੰਗ ਤੁਹਾਡੇ ਇਸ ਟਾਈਮ ਨਵੇਂ ਪਾਏ ਹੋਏ ਆ।
ਹੂੰ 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 ਹਾਂ, ਬੈਂਡਰੀਆਂ ਨੂੰ ਵਧੀਆ ਨੇ ਬਈ।
ਬੈਟਰੀ ਬੂਟਰੀ ਇਹਦੀ ਵਧੀਆ ਨੇ ਸਾਰੀਆਂ, ਹੁਣ ਲਾ ਕੇ ਰੱਖੀਆਂ ਹੋਈਆਂ ਨੇ।
ਹਾਂ, ਹੁਣ ਲਾ ਕੇ ਰੱਖਤੀਆਂ, ਫਿਰ ਤੁਹਾਨੂੰ ਪਤਾ ਹੀ ਆ ਸੀਜ਼ਨ ਟਾਈਮ।
ਚਲੋ ਐ ਹੁੰਦੀ ਸੌ ਜਾਂਦੀਆਂ ਬਿਲਕੁਲ ਜੀ, ਸੀਜ਼ਨ ਤੋਂ ਬਾਅਦ ਫਿਰ ਉਦਾਂ ਸੌ ਸੌ ਜਾਂਦੀਆਂ ਨੇ, ਹਨਾ।
ਹਾਂ, ਆਫ ਦੇ। ਹੂੰ ਹੂੰ
ਤੇ ਆ ਵੀ ਧਰਮੇ ਦਿਖਾ ਦੇ, ਗਰੀਸ ਗਰੂਸਾਂ ਨੇ ਜਾਂ ਪਿੰਨਾਂ ਸਾਰੀਆਂ ਨਵੀਆਂ ਲੱਗੀਆਂ ਹੋਈਆਂ ਨੇ, ਹਨਾ।
ਹਾਂ, ਪਿੰਨਾਂ ਸਾਰੀਆਂ ਨਾਲ ਦੀਆਂ ਨੇ ਉਵੇਂ, ਕੋਈ ਚੀਜ਼ ਲਾ ਕੇ ਨਹੀਂ ਰੱਖੀ ਹੋਈ ਵੀ ਹਾਂ ਆਪਣੀ ਲਾ ਕੇ ਰੱਖੀ ਹੋਈ ਆ।
ਆਹ ਸਾਰੀਆਂ ਨਵੀਆਂ ਲੱਗੀਆਂ ਹੋਈਆਂ ਨੇ। ਠੀਕ ਹੈ ਜੀ।
ਬਾਕੀ ਇੰਜਣ ਦਾ ਆਪਣਾ ਸਾਰਾ ਕੰਮ ਹੋਇਆ ਹੋਇਆ, ਡਿਸਪੋਜ਼ਲ ਇੰਜਨ ਆ।
ਅੱਛਾ, ਡਿਸਪੋਜ਼ਲ ਇੰਜਨ ਆ।
ਹਾਂ
ਤੇ ਇਹ ਟਾਇਰਾਂ ਦਾ ਨਵੇਂ ਵਰਗੀ ਪਏ ਨੇ ਬਾਈ, ਇਹ ਦੀਵਾਰ ਦੇ ਟਾਇਰ ਹੋਣਗੇ ਬਾਈ, ਹਨਾ।
ਹਾਂ, ਨਵੇਂ ਟਾਇਰ ਬਦਲੇ ਹੋਏ ਨੇ। ਹਾਂ।
ਤੇ ਇੱਧਰੋਂ ਵੀ ਦਿਖਾ ਦੇ ਧਰਮੇ ਕੰਡੀਸ਼ਨ।
ਹੂੰ ਹੂੰ
ਆ ਵੀ ਬੈਲਟਾਂ ਨਵੀਆਂ ਨਵੀਆਂ ਪਾਈ ਹੋਈਆਂ ਨੇ।
ਹਾਂ, ਇਹ ਵੀ ਬੈਲਟਾਂ ਮੇਰੇ ਨਵੀਆਂ ਨੇ, ਸਾਰਾ ਕੁਝ, ਸਾਰੀਆਂ ਚੀਜ਼ਾਂ ਦੇਖ ਲਓ ਤੁਸੀਂ, ਡਿਸਟ੍ਰੀਬਿਊਟਰ ਦੇ ਸਾਰੇ ਪੰਪ ਪੰਪ।
ਹੂੰ, ਆ ਵੀ ਨਵੀਂ ਲਵਾਇਆ ਹੋਇਆ ਬਈ ਤੁਹਾਡਾ ਡਿਸਟ੍ਰੀਬਿਊਟਰ ਵੀ ਨਵਾਂ ਲੱਗਿਆ ਹੋਇਆ ਮਿੱਤਰੋ, ਹਨਾ।
ਹੂੰ ਹਾਂ, ਨਵਾਂ ਲੱਗਿਆ ਹੈ ਜੀ।
ਬਾਕੀ ਚੱਲ ਚਲਾ ਵੀ ਦੀ ਬਾਈ ਕਿਵੇਂ ਆ?
ਹਾਂ, ਪੂਰੀ ਵਧੀਆ ਬਈ, ਚੱਲ ਚਲਾਵੇ ਦੀ।
ਪੂਰੀ ਸਹੀ ਆ।
ਹਾਂ, ਪੂਰੀ ਸਹੀ, ਇੱਕ ਨੰਬਰ।
ਓਕੇ। ਤੇ ਆ ਵੀ ਦਿਖਾ, ਮੂਹਰੇ ਗੁੱਡੀਅਰ ਦਾ ਜੋੜਾ ਲੱਗਿਆ ਹੋਇਆ, ਹਨਾ।
ਹੂੰ ਹੂੰ ਗੁੱਡੀਅਰ ਦਾ ਜੋੜਾ ਲੱਗਿਆ ਹੈ। ਹੂੰ ਹੂੰ
ਤੇ ਲੈ ਵਿੱਚੋਂ ਵੀ ਆਪਾਂ ਇੱਧਰ ਵੀ ਕਰ ਲਈਏ ਚੈੱਕ ਕਰਾਂ।
ਇਧਰੋਂ ਵੀ ਦੇਖ ਲਓ,
ਹੂੰ,
ਮਸ਼ੀਨ ਦੀ ਸਫਾਈ ਦੇਖੋ ਤੁਸੀਂ, ਸਾਰੀ ਚੀਜ਼ ਨਾਲ ਦੀ ਵੀ ਆਪਣੀ, ਜਿਹੜੀ ਚੀਜ਼ ਕੋਈ ਪੂਲੀ ਪਾਲੀ ਬਦਲੀ ਹੋਈ ਆ ਉਹੀ ਆ, ਮਾੜੀ ਮੋਟੀ ਉਹ ਆਪਣੇ ਦੇ ਅਗਲੇ ਦੇ ਸਾਹਮਣੇ ਆ ਗਈ ਚੀਜ਼।
ਠੀਕ ਹੈ ਜੀ। ਓਕੇ, ਕੰਪਰੈਸਰ ਵਗੈਰਾ ਸਾਰਾ ਫੁੱਲ ਕੰਮ ਕਰਦਾ ਬਾਈ ਦਾ?
ਹਾਂ ਹਾਂ, ਫੁੱਲ ਕੰਮ ਕਰਦਾ ਬਈ।
ਓਕੇ, ਸਟਿੱਪਣੀ ਵੀ ਨਾਲ ਦੀ ਹੋਈ ਹਲੇ ਤੱਕ।
ਹਾਂ, ਸਟਿੱਪਣੀ ਵੀ ਨਾਲ ਦੀ ਵੀ ਆ।
ਉੱਪਰ ਵੀ ਚੱਲੀਏ ਆਪਾਂ।
ਹਾਂ, ਉੱਪ- ਉੱਪਰ ਆ ਜਾਓ ਬਈ।
ਤੇ ਇਹਦਾ ਇਹਦਾ ਨੰਬਰ ਕਿੱਥੋਂ ਦਾ ਬਈ, ਇਹ ਵੀ ਦੱਸਿਓ ਮੈਨੂੰ।
ਇਹ ਸੰਗਰੂਰ ਦਾ ਬਈ।
ਅੱਛਾ, ਸੰਗਰੂਰ ਦਾ ਹੀ ਨੰਬਰ।
ਹੂੰ ਹੂੰ
ਤੇ ਤੁਹਾਡੇ ਨਾਮ ਹੈ ਇਹਦੀ ਕਾਪੀ?
ਕਾਪੀ ਨਹੀਂ ਵੀਰੇ, ਅੱਗੇ ਵਾਲਿਆਂ ਦੇ ਨਾਲ ਸਾਡੇ ਨਾਲ ਐਫੀਡੇਵਿਟ ਹੋਊ।
ਅੱਛਾ, ਐਫੀਡੇਵਿਟ ਦੀ ਹੈ।
ਹੂੰ ਹੂੰ
ਓਕੇ ਓਕੇ, ਮਤਲਬ ਤੁਸੀਂ ਚੱਲਦੀ ਲਈ ਸੀ, ਫਸਟ ਓਨਰ ਉਹਨਾਂ ਦੇ ਨਾਂ ਤੇ ਖੜੀ ਹੋਊ।
ਹਾਂ ਹਾਂ, ਫਸਟ ਓਨਰ ਦੇ ਨਾਂ ਤੇ ਖੜੀ ਆ।
ਓਕੇ ਓਕੇ,
ਇਹ ਇੰਜਨ ਦੇਖ ਲਓ ਵੀਰੇ, ਸਾਫ ਆ।
ਇਹ ਡਿਸਪੋਜ਼ਲ ਇੰਜਨ ਦੱਸਿਆ ਤੀ ਬਾਈ?
ਹਾਂ, ਡਿਸਪੋਜ਼ਲ ਇੰਜਨ ਦਾ ਸਾਰਾ A to Z ਕੰਮ ਆਪਣਾ ਆਪਦੇ ਹੱਥੀਂ ਕਰਾਇਆ ਹੋਇਆ।
ਅੱਛਾ, ਸਾਰਾ ਕੰਮ ਇਹਦਾ ਕਰਵਾਇਆ ਹੋਇਆ।
ਹਾਂ,
ਓਕੇ, ਤੇ ਬਈ ਦੂਜੇ ਇੰਜਨ ਤੇ ਇਹਦੇ ਵਿੱਚ ਕੀ ਡਿਫਰੈਂਟ ਕੀ ਹੁੰਦਾ, ਫਰਕ ਕੀ ਹੁੰਦਾ?
ਉਹਦੇ ਵਿੱਚ ਵੀਰੇ ਯੂਰੀਆ ਜਾਰੀਆ ਪੈਂਦਾ, ਉਹ 'ਚ ਖਰਚਾ ਵੱਧ ਜਾਂਦਾ।
ਅੱਛਾ, ਜਿਹੜੀ ਨਵੇਂ ਮਾਡਲ ਚ ਆ ਰਹੀਆਂ ਨੇ।
ਹਾਂ, ਜਿਵੇਂ ਨਵੇਂ ਮਾਡਲ ਚ ਆ ਰਹੀਆਂ ਨੇ, ਇਹ ਆਮ ਆਪਣਾ ਸਿੰਪਲ ਇੰਜਨ।
ਅੱਛਾ, ਸਿੰਪਲ ਹੈ, ਜਿਵੇਂ ਮਤਲਬ ਅਗਲਾ ਹੁਣ ਵਾਲਾ ਕਹਿੰਦਾ ਵੀ ਸੀ ਆਰ ਡੀ ਆ ਗਈਆਂ, ਇਹ ਡੀ ਆਈ ਚ ਉਹ ਆ, ਹਨਾ।
ਹੂੰ ਹਾਂ ਹਾਂ, ਉਹ ਇੰਜਨ ਆ ਬਈ।
ਓਕੇ ਓਕੇ, ਅੱਛਾ, ਉਹ ਇੰਜਣ
ਹੂੰ ਹੂੰ ਬਾਕੀ ਜੇ ਹਾਂ, ਕੋਈ ਨਾ ਕੋਈ ਆਪਣੀ ਚਾਦਰ ਨਹੀਂ ਕੱਟ ਕੇ ਲਾਈ ਹੋਈ ਜਾਂ ਕੋਈ ਨਵੀਂ ਚਾਦਰ ਲੱਗੀ ਹੋਵੇ, ਸਾਰੀਆਂ ਨਾਲ ਦੀਆਂ ਹੀ ਨੇ।
ਇੰਜਨ ਦੀ ਮਤਲਬ ਤਸੱਲੀ ਆ ਤੁਹਾਡੀ। ਹੂੰ, ਓਕੇ।
ਕੋਈ ਮਾੜੀ ਮੋਟੀ ਕੋਈ ਟਾਕੀ ਲੱਗੀ ਹੋਈ ਤਾਂ ਉਹ ਸਾਹਮਣੇ ਆ।
ਅਸੀਂ ਸਾਰ ਉਹ ਤਾਂ ਬਿਲਕੁਲ ਹੀ, ਚਲੋ ਖੇਤਾਂ 'ਚ ਫਿਰ ਵੀ।
ਹਾਂ, ਵੀ ਨਹੀਂ ਵਿੱਚ ਕਲਰ ਮਾਰ ਦਿੰਦੇ ਆ, ਉਹੋ ਜਿਹੀ ਕੋਈ ਚੀਜ਼ ਨਹੀਂ ਹੈਗੀ।
ਹੂੰ,
ਆਪਣਾ ਸਾਰਾ ਕੰਮ ਆਪਦੇ ਹੱਥੀਂ ਕਰਿਆ ਹੋਇਆ ਮਸ਼ੀਨ ਦਾ।
ਬਿਲਕੁਲ। ਧਰਮ ਇਧਰੋਂ ਵੀ ਦਿਖਾ ਦੀ ਕੰਡੀਸ਼ਨ ਬਿਲਕੁਲ, ਜਿਵੇਂ ਕਹਿੰਦੀ ਇੰਜਨ ਤਾਂ ਸੁੱਕਾ ਪਿਆ ਯਾਰ, ਹਨਾ।
ਹੂੰ ਹੂੰ ਹੂੰ
ਆ ਦੇ ਆਹ ਸਾਰੀ ਚੀਜ਼ ਚੈੱਕ ਕਰਵਾ ਦੇ।
ਮਾਡਲ ਦੋ ਹਜ਼ਾਰ ਪੰਦਰਾਂ, ਨੰਬਰ ਵੀ ਇਹਦਾ ਪੰਜਾਬ ਦਾ ਹੀ ਹੈ ਹਨਾ ਬਾਈ?
ਹਾਂ, ਪੰਜਾਬ ਦਾ ਨੰਬਰ ਆ, ਬਾਕੀ ਲੋਕਲ ਨੰਬਰ ਆ।
ਓਕੇ ਓਕੇ ਅੱਛਾ, ਲੋਕਲ ਨੰਬਰ ਹੈ।
ਹਾਂ, ਮੂਰੇ ਲੀਵਰਾਂ ਲੂਵਰਾਂ ਤੇ ਵੀ A to Z ਚੀਜ਼ ਆ ਸਾਰੀ ਆਪਣੇ, ਜਿਹੜੇ ਓਰੀਜਨਲ ਲੱਗੇ। ਪੰਜਾਹ ਕੁ ਦੀ ਕੰਪੈਸਿਟੀ ਹੋਊਗੀ।
ਪੰਜਾਹ ਦੀ ਕਪੈਸਿਟੀ ਹੁੰਦੀ ਹੈ।
ਹੂੰ
ਵਿੱਚ ਸਾਰਾ ਦਿਖਾ ਦੀ ਧਰਮ ਟੈਂਕ
ਹੂੰ ਹੂੰ
ਵੀ, ਜਿਵੇਂ ਕਹਦੀਏ ਵੀ ਵਧੀਆ ਹੀ ਹੈ ਲਗਭਗ ਹਨਾ, ਕੰਡੀਸ਼ਨ ਦਾ ਚੰਗਾ
ਹਾਂ, A to Z ਬਈ।
ਆ। ਛਤਰੀ ਵਗੈਰਾ ਦਿਖਾ ਦੇ ਲੈ ਸਾਰੀ ਹਨਾ।
ਹਾਂ,
ਤੇ ਆਪਾਂ ਮੂਹਰੇ ਚੱਲਦੇ ਆਂ, ਬਾਕੀ ਲੀਵਰ ਤੋਂ ਵੀ ਕਰਦੇ ਆਂ ਚੈੱਕ ਵੀ ਕੀ ਗੱਲਬਾਤ ਆ।
ਹੂੰ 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 ਆਹ ਦੇਖੋ ਬਈ, ਜਿਵੇਂ ਹੁਣ ਸਾਰੀਆਂ ਚੀਜ਼ਾਂ ਵਿਚਾਰ ਹੁੰਦੇ ਹੀ ਨਹੀਂ ਕਿਸੇ ਦੇ ਲੀਵਰ ਦੇ, ਸਾਰੇ ਹਾਈ ਲੋ ਵਾਲੇ ਉਵੇਂ ਹੀ ਨੇ ਆਪਣੇ, ਇਹ ਸਾਰਾ ਕੁਝ ਓਰੀਜਨਲ ਰੱਖਿਆ ਹੋਇਆ।
ਹੂੰ ਬਿਲਕੁਲ, ਉਹਦੇ ਜਿਵੇਂ ਧਰਮਿਆਂ ਦੇਖ, ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹੁੰਦਾ, ਕਿਉਂਕਿ ਇਹ ਚੀਜ਼ਾਂ ਤੇ ਹਰ ਵਕਤ ਹੱਥ ਰਹਿੰਦਾ ਹਨਾ ਬਈ।
ਹਾਂ ਹੂੰ
ਉਦਾਂ ਹੀ ਜਿਵੇਂ ਮਾਰ ਕੇ ਨਾ ਕੰਪਨੀ ਚੋਂ ਲਾ ਕੇ ਆਉਂਦੇ ਹਾਈ ਲੋ, ਤੇ ਉਦਾਂ ਹਾਲੇ ਤੱਕ ਉਵੇਂ ਹੀ ਖੜਿਆ ਆਹ ਲੈ ਹਨਾ।
ਹਾਂ, ਕੰਪਨੀ ਦੇ ਮਾਰ ਕੇ ਨੇ ਸਾਰੇ ਬਈ ਨਾਲ।
ਆਹ ਦੇਖ ਲੈ ਲੋ, ਤੇ ਆਹ ਜੇ ਗੇਅਰ ਵਾਲੇ ਦੀ ਗੱਲ ਕਰ ਲਈਏ, ਰਿਵਰਸ ਹਨਾ, ਸਾਰਾ ਕੁਝ ਉਵੇਂ ਹੀ ਖੜਾ।
ਹੂੰ ਹੂੰ ਹਾਂ ਹਾਂ, ਇਹ ਸਾਰਾ ਕੁਝ ਉਵੇਂ ਲਾਈਟਾਂ ਲੂਟਾਂ ਦੀ ਫਿਟਿੰਗ ਦਾ ਕੰਮ ਸਾਰਾ ਓਕੇ ਆ, A to Z।
Okay, ਆਹ ਧਰਮੇ ਆਹ ਦਿਖਾ ਦੇ।
ਹਾਂ, ਕਰਾਇਆ ਹੋਇਆ ਬਈ, ਸਾਰੀਆਂ A to Z light ਚੱਲਦੀ ਆ।
ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹੁੰਦਾ। ਪਾਈਪਾਂ ਪੂਪਾਂ ਬਾਈ ਜੀ ਸਾਰੀਆਂ ਨਵੀਆਂ।
ਹੂੰ ਹੂੰ ਪ੍ਰੈਸ਼ਰ ਹਾਰਨ ਨੇ ਆਹ ਤੁਹਾਡੇ ਸਾਹਮਣੇ ਲੱਗੇ ਹੋਏ।
ਉਹ ਸਾਹ ਡੱਬੀ ਲੱਗੀ ਹੋਈ ਆ।
ਹਾਂ
ਆਹ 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 ਹਾਰਨ ਵਾਲੀ ਡੱਬੀ ਲੱਗੀ ਹੋਈ ਆ। ਆਹ ਬੋਰਡ ਬਾਰਡ ਬਾਈ ਉਹਨਾਂ ਦਾ ਹਨਾ।
ਹਾਂ, ਬੋਰਡ ਬਾਰਡ ਸਾਰਾ ਕੁਝ ਲੱਗਿਆ ਹੋਇਆ, ਜਿੰਨੀ ਕਿ ਡਰਾਈਵਰ ਦੀ ਸਹੂਲਤ ਦਾ ਹੁੰਦਾ।
ਹੂੰ ਤੇ ਆਹ ਆਹ ਪਾਈਪ ਪੂਪ ਸਾਰੀਆਂ ਬਾਈ ਨਵੀਆਂ, ਕੰਪਰੈਸਰ ਵਾਲੀ ਹਵਾ ਵਾਲੀ ਆ।
ਇਹ ਪ੍ਰੈਸ਼ਰ ਉਹਦੀ ਆ ਵੀਰੇ, ਕੰਪਰੈਸਰ ਵਾਲੀ, ਹਵਾ ਵਾਲੀ। ਹਾਂ, ਸਾਫ਼ ਕਰਨ ਲਈ ਉਰੇ, ਸਫਾਈ ਕਰਨ ਲਈ ਸ਼ਾਮ ਟਾਈਮ।
ਓਕੇ, ਠੀਕ ਆ ਠੀਕ ਆ। ਇੱਥੇ ਮਤਲਬ ਸ਼ਾਮ ਨੂੰ ਜਦੋਂ ਸੀਜ਼ਨ ਤੋਂ ਬਾਅਦ।
ਹਾਂ, ਗੰਨ ਗੁੰਨ ਸਾਰੀ ਕੁਝ ਲੱਗਿਆ ਹੋਇਆ।
ਓਕੇ।
ਹਾਂ, ਆਹ ਲੀਵਰਾਂ ਦੇ ਬੈਲਟਾਂ ਦੇ ਦੇਖ ਲਓ, ਸਾਰਾ ਕੁਝ ਆਰਾਮ ਨਾਲ ਦੇ ਹੀ ਓਰੀਜਨਲ ਲੱਗਿਆ ਹੋਇਆ, ਕੋਈ ਆਪਣਾ ਸਟਿੱਕਰ ਅਲੱਗ ਨਹੀਂ ਲੱਗਿਆ ਹੋਇਆ।
ਹੂੰ ਓਕੇ ਓਕੇ ਇਹ ਹੁੰਦਾ ਵੀ ਦੇਖੋ ਧਰਮੇ ਜਿਹਨੂੰ ਨਹੀਂ ਵੀ
ਹਾਂ, ਆ ਆ ਜਿਹਨੂੰ ਕੋਈ ਨਹੀਂ ਵੀ ਜਾਣਕਾਰੀ ਆ ਤਾਂ ਬੈਲਟਾਂ ਦੇ ਆ ਗਏ ਸਾਰਿਆਂ ਦੇ, ਰੀਲ ਵਾਲੀਆਂ ਬੈਲਟਾਂ ਦੇ A to Z ਜਾਣਕਾਰੀ ਆ।
ਫੁੱਲ ਫੁੱਲ ਡਿਟੇਲ ਮਤਲਬ ਇੱਥੇ ਲਿਖੀ ਹੁੰਦੀ ਹੈ ਹਨਾ, ਜਿਵੇਂ ਆਹ ਫਲੈਟ ਆ ਗਿਆ ਆ।
ਹਾਂ ਹਾਂ, ਉਹ ਵੀ ਲੱਗੀ ਆ, ਨਹੀਂ ਵਿੱਚ ਮਸ਼ੀਨਾਂ ਦੇ ਹੁੰਦੀ ਨਹੀਂ।
ਅੱਛਾ, ਇਹ ਹੁੰਦੀ ਨਹੀਂ।
ਹਾਂ, ਵਿੱਚ ਮਸ਼ੀਨਾਂ ਦੇ ਹੁੰਦੀ ਵੀ ਨਹੀਂ, ਜਾਂ ਪੱਟ ਪੱਟੀ ਜਾਂਦੀ ਆ, ਲੈ ਜਾਂਦੀ ਆ।
ਠੀਕ ਆ ਠੀਕ ਆ।
ਆਪਣੀ ਇਹ ਸਾਰੀ ਲੱਗੀ ਹੋਈ ਆ, ਆਪਣੀ ਪੂਰੀ ਕੇਅਰ ਕਰੀ ਹੋਈ ਆ ਮਸ਼ੀਨ ਦੀ, ਐ ਨਹੀਂ ਹੈਗੀ ਵੀ ਆਪਣੀ ਆਲਾ ਸ਼ੀਟ ਚਲਾਈ ਹੋਈ ਮਸ਼ੀਨ ਆ।
ਹੂੰ ਓਕੇ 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 ਵੀ ਉਹਦਾ ਬਾਸਕਟ ਵਗੈਰਾ, ਇਹਦੇ ਥ੍ਰੈਸ਼ਰ ਵਗੈਰਾ ਸਾਰਾ ਕੁਝ ਓਕੇ ਆ ਪੂਰਾ।
ਹਾਂ ਹਾਂ, ਸਾਰਾ ਕੁਝ ਲੱਗ ਨਵਾਂ। ਹਾਂ, ਓਕੇ ਆ ਬਈ। ਇਹਦੇ ਨਾਲ ਉਹ ਵੀ ਆ, ਐਸ ਐਮ ਐਸ ਸਿਸਟਮ ਵੀ ਆ, ਬੈਕ ਸਾਈਡ ਲੱਗਿਆ ਹੋਇਆ।
ਅੱਛਾ, ਓਕੇ, ਜਿਹੜਾ ਉਹ ਮਤਲਬ ਕੱਟ ਕੇ ਛੱਡਦਾ ਸੀਗਾ, ਉਹ ਆਪਾਂ ਉਹ ਆਪਾਂ ਨਾਲ ਹੀ ਦਵਾਂਗੇ।
ਹਾਂ ਹਾਂ ਹਾਂ, ਜਿਹੜਾ ਕੱਟ ਕੇ ਖਿਲਾਰਦਾ, ਉਹ ਲਾ ਕੇ ਹੁਣ ਲਾ ਕੇ ਰੱਖਿਆ ਹੋਇਆ, ਕਿਉਂਕਿ ਆਪਣੇ ਇੱਥੇ ਵਿੱਚ ਲੈਂਦੇ ਨਹੀਂ ਉਹਨਾਂ ਜਾਂ ਰੇਟ ਨਹੀਂ ਮਿਲਦਾ ਆਪਾਂ ਨੂੰ ਉਹਦੇ ਹਿਸਾਬ ਨਾਲ, ਕਿਉਂਕਿ ਉੱਥੇ ਡੀਜ਼ਲ ਥੋੜਾ ਜਿਹਾ ਵੱਧ ਖਾਂਦੀ ਆ, ਉਹਦੇ ਕਰਕੇ ਆ, ਤਾਂ ਕਰਕੇ ਲਾ ਕੇ ਰੱਖਿਆ ਹੋਇਆ।
ਹੂੰ ਇਹ ਵੀ ਗੱਲ ਹੈਗੀ। ਹਾਂ,
ਜੇ ਕੋਈ ਕਟਾਉਣੀ ਚਾਹੁੰਦਾ ਸੀ ਤਾਂ ਅਸੀਂ ਲਾ ਦਿੰਦੇ ਸੀ।
ਠੀਕ ਆ। ਤੇ ਬਈ ਜੇ ਇਹਦੀ ਗੱਲ ਕਰੀਏ ਹੁਣ ਆਪਾਂ, ਮਾਡਲ ਵੀ ਤੁਸੀਂ ਦੱਸਤਾ ਵੀ ਦੋ ਹਜ਼ਾਰ ਪੰਦਰਾਂ ਮਾਡਲ ਆ, ਨੰਬਰ ਵੀ ਇਹਦਾ ਪੰਜਾਬ ਦਾ ਹੀ ਹੈ ਹਨਾ ਬਈ।
ਹੂੰ ਹਾਂ, ਪੰਦਰਾਂ ਮਾਡਲ। ਹਾਂ ਹਾਂ ਵੀਰੇ, ਓਕੇ।
ਇਹ ਤਾਂ ਮਤਲਬ ਚੈਨਾ ਚੂਨਾ ਦਾ ਜੀ ਸਾਰਾ ਕੰਮ ਤੁਹਾਡਾ ਹੋਇਆ ਹੋਇਆ ਹਨਾ, ਤੇ ਤੁਸੀਂ ਇਹ ਵੀ ਕਹਤਾ ਵੀ ਇਹਦਾ ਕੰਮ ਸਾਰਾ ਰਿਪੇਅਰ ਜਿਹੜੀ ਸਾਡੀ ਕੀਤੀ ਹੋਈ ਹੈ ਇਸ ਵਾਰ।
ਹਾਂ ਹਾਂ ਵੀਰੇ, ਓਕੇ ਹੋਇਆ ਹੋਇਆ ਜਮਾ। ਹਾਂ ਹਾਂ, ਹੁਣ ਹੁਣ ਕੀਤੀ ਹੋਈ ਆ ਬਈ।
ਓਕੇ, ਤੇ ਮੈਨੂੰ ਇਹ ਦੱਸਿਓ ਬਈ ਇਹਦੇ ਨਾਲ ਤੁਸੀਂ ਕਿੰਨਾ ਰਕਬਾ ਕੱਢਦੇ ਹੋ?
ਇਹਦੇ ਨਾਲ ਚਾਰ ਸੌ ਏਕੜ ਦੇ ਲਵੇ ਅਸੀਂ ਚਾਰ ਸੌ ਸਵਾ ਚਾਰ ਸੌ ਏਕੜ ਕੱਢਦੇ ਆ ਪਿੰਡ ਪਿੰਡ ਦੇ ਵਿੱਚ ਹੀ।
ਪਿੰਡ ਪਿੰਡ ਦਾ ਹੀ ਆ।
ਹਾਂ, ਆਪਦੇ ਲਵੇ ਲਾਉਣੇ ਦੇ ਗਾਹਕ ਹੀ ਆ ਸਾਰੇ।
ਓਕੇ, ਮਤਲਬ ਬਾਹਰ ਨਹੀਂ ਜਾਂਦੇ ਐਮਪੀ ਯੂਪੀ?
ਹਾਂ, ਨਾ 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 ਨਾ, ਕਿਤੇ ਨਹੀਂ ਜਾਂਦੇ ਬਈ ਬਾਹਰ।
ਅੱਛਾ।
ਹਾਂ, ਬਾਹਰ ਦਾ ਤੁਹਾਨੂੰ ਪਤਾ ਹੀ ਆ ਵੀ ਪਥਰੀਲੇ ਏਰੀਏ ਜਿਵੇਂ ਮਸ਼ੀਨਾਂ ਚੱਲਦੀਆਂ ਨੇ, ਕੋਈ ਨੁਕਸਾਨ ਪੈ ਜਾਂਦਾ ਜਾਂ ਕੋਈ ਨੁਕਸ ਪੈ ਜਾਂਦਾ, ਉਹ ਚੀਜ਼ ਨਹੀਂ ਹੈਗੀ ਆਪਣੀ।
ਹੂੰ ਹੂੰ ਜੀ।
ਜਿਹੜੀ ਚੀਜ਼ ਹੋਊਗੀ, ਜਿਹੜੀ ਤੁਹਾਡੀ ਵੀਡੀਓ ਥਰੂ ਕਿਹਾ, ਉਹ ਗੱਲ ਪੱਕੀ ਹੋਊਗੀ ਆਪਣੀ।
ਓਕੇ, ਮਤਲਬ ਜਿਹੜੇ ਬਾਕੀ ਵੱਡੀ ਗੱਲ ਇਹ ਹੁੰਦੀ ਆ ਵੀ ਤੇ ਬਾਈ ਹੋਰਾਂ ਦਾ ਪਿੰਡ ਭੈਣੀ ਮਹਾਰਾਜਾ, ਤੁਸੀਂ ਪਿੰਡ ਚੋਂ ਪਤਾ ਕਰ ਲਿਓ ਵੀ ਹਨਾ ਕਿੱਦਾਂ ਦੇ ਬੰਦੇ ਨੇ, ਵੀ ਕੀ ਗੱਲਬਾਤ ਆ।
ਹਾਂ ਹੂੰ ਹੂੰ ਹਾਂ, ਪਿੰਡ ਚੋਂ ਵੀ ਪਤਾ ਕਰ ਸਕਦੇ ਆ। ਹਾਂ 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 ਬਾਕੀ ਆਪਣੀਆਂ ਚੈਨਾਂ ਚੂਨਾਂ ਸਾਰੀਆਂ ਬਦਲੀਆਂ ਹੋਈਆਂ ਨੇ।
ਤੁਸੀਂ ਸਾਰੇ ਹੂੰ ਓਕੇ।
ਹਾਂ, ਉਹ ਗੱਲ ਨਹੀਂ ਹੈਗੀ।
ਬਾਕੀ ਹੋਰ ਵੀ ਆ ਦੇਖ ਬਦਲੀ ਦਾ ਨਾ, ਇੱਕ ਤਾਂ ਹੁੰਦਾ ਦੱਸਣਾ ਤੇ ਆ ਲੋਕਾਂ ਤੋਂ ਪਤਾ ਲੱਗਦਾ, ਸਾਰੇ ਨਵੇਂ ਲੱਗੇ ਹੋਏ ਨੇ।
ਹੂੰ ਹੂੰ ਹੂੰ
ਤੇ ਬਈ ਮੈਨੂੰ ਇਹ ਦੱਸਿਓ ਹੁਣ ਇਹਦਾ ਤੁਸੀਂ ਮੁੱਲ ਬਾੜੀ ਕੀ ਮੰਗਦੇ ਹੋ, ਦੇਣ ਲੈਣ ਕਿੱਥੇ ਤੱਕ ਦਓਗੇ ਇਹ?
ਵੀਰੇ ਤੁਹਾਨੂੰ ਹੁਣ ਆਪ ਹੀ ਪਤਾ, ਤੁਸੀਂ ਰੋਜ਼ ਹੀ ਚਲਾਉਂਦੇ ਹੋ।
ਨਹੀਂ ਫਿਰ ਵੀ ਇਹ ਹੁੰਦਾ ਨਾ, ਪਤਾ ਕਾਰਨ ਕੀ ਹੈ ਆਪਣੇ ਨਾਲ ਬਈ ਜਿਹੜੇ ਲੋਕ ਜੁੜੇ ਹੋਏ ਆ ਉਹ ਐ ਨਹੀਂ ਪਤਾ ਤੁਹਾਡੇ ਲੱਭੇ ਪੰਜ ਸੌ ਕਿਲੋਮੀਟਰ ਤੋਂ ਆ ਜਾਣ, ਦੋ ਸੌ ਕਿਲੋਮੀਟਰ ਤੋਂ ਆ ਜਾਣ, ਪਰ ਜਿਹੜਾ ਵੀ ਸੱਜਣ ਆਵੇ ਜਿਹਨੂੰ ਜਚੇ ਉਹ ਲੈ ਕੇ ਮੁੜੂ, ਠੀਕ ਹੈ ਨਾ।
ਹਾਂ, ਆਪਾਂ ਇਹਨੂੰ ਹੂੰ ਹੂੰ ਹਾਂ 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 ਹੂੰ ਹੂੰ ਹੂੰ
ਮਤਲਬ ਆਪਾਂ ਇਹ ਦੱਸ ਦਈਏ ਵੀ ਭਾਈ ਇੰਨੇ ਦੀ ਅਸੀਂ ਦੇ ਦਾਂਗੇ,
ਆਪਾਂ ਸਾਢੇ ਕੁ ਤੇਰਾਂ ਦੀ।
ਸਾਢੇ ਕੁ ਤੇਰਾਂ ਲੱਖ ਦੀ, ਸਾਢੇ ਤੇਰਾਂ ਦੇ ਵਿੱਚੋਂ ਮਾਨਤਾਨ ਕਰ ਦੋਗੇ?
ਹਾਂ ਹਾਂ, ਮਾਨ ਤਾਨ ਕਰ ਦਾਂਗੇ ਜੇ ਤੁਹਾਡੀ ਵੀਡੀਓ ਥਰੂ ਆਉਂਦਾ ਕੋਈ, ਸ਼ੇਅਰ ਕਰਕੇ ਆਉਂਦਾ ਤਾਂ ਆਪਾਂ ਮਾਨਦਾਨ ਕਰਦਾ।
ਹਾਂਜੀ, ਮਾਨਤਾਨ ਕਰੋਗੇ।
ਹਾਂ
ਲੈ ਮਿੱਤਰੋ, ਮਾਨਤਾਨ ਹੋ ਜੂ ਸਾਢੇ ਕੁ ਤੇਰਾਂ ਲੱਖ ਰੁਪਈਆ। ਬਾਕੀ ਬਾਈ ਹੋਰਾਂ ਨੇ ਡਿਮਾਂਡ ਰੱਖਤੀ। ਮਾਡਲ ਦੋ ਹਜ਼ਾਰ ਪੰਦਰਾਂ, ਨੰਬਰ ਇਹਦਾ ਪੰਜਾਬ ਦਾ ਹੈ, ਹਨਾ ਜੀ।
ਹਾਂ ਬਈ, ਹਾਂ ਹਾਂ।
ਤੇ ਬਾਕੀ ਕੰਮ ਕੁੰਮ ਬਾਈ ਹੋਰਾਂ ਨੇ ਦੱਸਤਾ, ਕਹਿੰਦੇ ਵੀਰੇ ਸਾਡੀ ਫੁੱਲ ਗਾਰੰਟੀ ਹੈ। ਤੇ ਕਿਉਂਕਿ ਆਪ ਹੀ ਬਾਈ ਹੋਰੇ ਜਿਵੇਂ ਕਹਦੀ ਇਹ ਕਿੱਤੇ ਦੇ ਨਾਲ ਜੁੜੇ ਹੋਏ ਨੇ, ਆਪ ਹੀ ਲਗਭਗ ਜਿਹੜਾ ਬੰਦਾ ਇਹ ਕਿੱਤੇ ਦੇ ਵਿੱਚ ਪੈ ਜੇ ਉਹ ਆਪ ਹੀ ਮਕੈਨਿਕ ਬਣ ਜਾਂਦਾ ਹੁੰਦਾ, ਹੈ ਨਾ। ਤੇ ਸਾਰੀ ਰਿਪੇਅਰ ਬਾਈ ਹੋਰਾਂ ਦੇ ਕਹਿੰਦੇ ਵੀਰੇ ਸਾਡੀ ਹੱਥੀਂ ਹੋਈ ਹੋਈ ਹੈ ਤੇ ਕੰਪਲੀਟ ਇੱਕ ਰੁਪਈਏ ਦੀ ਨਹੀਂ ਹੈਗੀ। ਟਾਇਰ ਮੂਹਰਲੇ ਤੁਹਾਨੂੰ ਦਿਖਾ ਦੇ ਵੀ ਗੁੱਡੀਅਰ ਦਾ ਜੋੜਾ ਨਵਿਆਂ ਵਰਗਾ ਲੱਗਿਆ ਹੋਇਆ, ਮਗਰਲੇ ਟਾਇਰ ਨਾਲ ਦੇ ਨੇ, ਕਟਰ ਸਾਰਾ ਓਕੇ ਹੈ। ਤੇ ਬੁਸ਼ਾਂ ਬਾਸ਼ਾਂ ਦਾ ਕੰਮ ਬਾਈ ਹੋਰਾਂ ਦਾ ਕੀਤਾ ਹੋਇਆ ਹੱਥੀਂ। ਤੇ ਬੈਲਟਾਂ ਬੁਲਟਾਂ ਦੀ ਜੇ ਗੱਲ ਕਰ ਲਈਏ, ਬਹੁਤ ਬੈਲਟ ਤਾਂ ਐਸੀਆਂ ਨੇ ਜਿਹੜੀਆਂ ਬਾਈ ਹੋਰਾਂ ਦੀਆਂ ਬਿਲਕੁਲ ਹੀ ਨਵੀਆਂ ਪਾਈਆਂ ਹੋਈਆਂ ਨੇ। ਤੇ ਬਾਕੀ ਸਾਰੀ ਤੁਹਾਨੂੰ ਦਿਖਾਤੀ। ਅਗਰ ਤੁਸੀਂ ਇਹ ਮਸ਼ੀਨ ਦੇਖਣੀ ਹੈ ਦੁਬਾਰਾ ਫੇਰ ਦੱਸ ਦਿੰਦੇ ਆ, ਪਿੰਡ ਹੈਗਾ ਭੈਣੀ ਮਹਾਰਾਜ, ਜ਼ਿਲ੍ਹਾ ਪੈ ਜਾਂਦਾ ਬਰਨਾਲਾ। ਤੇ ਵੀਰੇ ਤੁਹਾਡਾ ਮੋਬਾਈਲ ਨੰਬਰ ਬੋਲਿਓ।
ਅਠਾਨਵੇਂ ਪੰਜ ਸੌ ਚੁਰੰਜਾ ਪੈਂਹਠ ਛੇ ਸੌ ਨੱਬੇ।
ਅਠਾਨਵੇਂ ਪੰਜ ਸੌ ਚੁਰੰਜਾ ਪੈਂਹਠ ਛੇ ਸੌ ਨੱਬੇ। ਬਾਕੀ ਮਿੱਤਰੋ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਹੋਰ ਜਾਣਕਾਰੀ ਲੈਣੀ ਹੈ ਤਾਂ ਬਾਈ ਉਰੇ ਨਾਲ ਸੰਪਰਕ ਕਰ ਲਓ।